ਇੱਕ ਤਾਂ ਹੁੰਦਾ ਵੀ ਤੁਸੀਂ ਆਪਦੇ ਲੋਕਾਂ ਨੂੰ ਗੱਲ ਦੱਸਣੀ ਆ, ਉਹ ਪੰਜਾਬ ਦਾ ਵੱਡਾ ਹਿੱਸਾ ਜਾਣ ਚੁੱਕਾ ਆ ਜਾਂ ਜਾਣ ਰਿਹਾ ਆ, ਉਹ ਜਾਣਿਆ ਹੀ ਜਾਊਗਾ। ਪਰ ਗੱਲ ਇਹ ਆ ਵੀ ਤੁਹਾਡੀ ਗੱਲ ਕੌਮਾਂਤਰੀ ਜਿਹੜੀ ਅਪਰੋਚ ਭਾਈ ਖਾਲੜੇ ਨੇ ਲਈ ਆ ਵੀ ਕੈਨੇਡਾ ਜਾਓ, ਇੰਗਲੈਂਡ ਜਾਓ, ਉਹਨਾਂ ਮੁਲਕਾਂ ਨੂੰ ਜਾ ਕੇ ਦੱਸੋ, ਉਹ ਅਪਰੋਚ ਮੈਂ ਕਹਿੰਦਾ ਵੀ ਇਹ ਕਿਤਾਬ ਉਹ ਗੱਲ ਨੂੰ ਉੱਥੇ ਲੈ ਕੇ ਜਾਊਗੀ। ਇਹ ਕਿਤਾਬ ਜਦੋਂ ਅਸੀਂ ਪੜ੍ਹਦੇ ਹਾਂ, ਜਿੱਥੇ ਤਾਂ ਉਹਨਾਂ ਦੀ ਜੀਵਨੀ ਆ, ਉਹਨਾਂ ਨੇ ਕਿਵੇਂ ਕੰਮ ਕੀਤਾ ਆ, ਕਿਵੇਂ ਕਿਵੇਂ ਪੁਲਿਸ ਨੇ ਮਤਲਬ ਜਿਹੜੇ ਵੱਡੇ ਕਾਂਡ ਹੋਏ ਆ, ਵੀ ਕਿਵੇਂ ਨਿਰਦੋਸ਼ੇ ਲੋਕ ਮਾਰੇ, ਉਹਦਾ ਸਾਰਾ ਜ਼ਿਕਰ ਆ, ਕਿਵੇਂ ਭਾਈ ਖਾਲੜਾ ਜੀ ਨੇ ਆਪਣੀ ਪੂਰੀ ਟੀਮ ਸਮੇਤ ਉੱਥੇ ਮੋਰਚਾ ਲਾਇਆ, ਉਹਦੇ ਵਿੱਚ ਅਕਾਊਂਟੇਬਲ ਬਣਾਇਆ ਬੰਦਿਆਂ ਨੂੰ, ਉਹ ਸਾਰਾ ਦਾ ਜ਼ਿਕਰ ਆ। ਉਹਦੇ ਨਾਲ ਖਾਸ ਚੀਜ਼ ਆ ਜਿਹੜੀ ਉਹ ਭਾਈ ਖਾਲੜਾ ਦੇ ਲੇਖ ਨੇ ਇਸ ਕਿਤਾਬ ਦਾ ਹਿੱਸਾ, ਜਿਹਦੇ ਵਿੱਚ ਉਹਨਾਂ ਨੇ ਜਿਹੜੀ ਸਿੱਖ ਸਿਧਾਂਤ ਦੀ ਗੱਲ ਕੀਤੀ ਆ, ਸਿੱਖਾਂ ਦੇ ਕੌਮੀ ਘਰ, ਆਜ਼ਾਦ ਕੌਮੀ ਘਰ ਦੀ ਜਿੱਡੀ ਸੋਹਣੀ ਉਹਨਾਂ ਨੇ ਵਿਆਖਿਆ ਕੀਤੀ ਆ, ਜਿੰਨਾ ਕੇਸ ਸੋਹਣਾ ਤਿਆਰ ਕੀਤਾ ਆ, ਉਹ ਵੀ ਨਾਲ ਜਾਊਗਾ। ਇਹ ਕੰਪਲੀਮੈਂਟਰੀ ਆ ਵੀ ਜਿੱਥੇ ਆਪਾਂ ਉਹਨਾਂ ਦੀ ਘਾਲਣਾ, ਜੋ ਸਾਡੇ ਤੇ ਰਿਪਰੈਸ਼ਨ ਹੋਇਆ, ਜੋ ਉਹਨਾਂ ਨੇ ਸੰਘਰਸ਼ ਕੀਤਾ, ਇਹ ਦੁਨੀਆ ਨੂੰ ਦੱਸਣ 'ਚ ਕਾਮਯਾਬ ਹੋਵਾਂਗੇ। ਉਹਦੇ ਨਾਲ ਉਹਨਾਂ ਦੀ ਕਲਮ ਦੇ ਰਾਹੀਂ ਜੋ ਆਈਡੀਆ ਸਿੱਖਾਂ ਦੀ ਸਟੇਟ ਦਾ ਆ, ਉਹ ਵੀ ਉਹਨਾਂ ਮੁਲਕਾਂ ਤੱਕ, ਉਹਨਾਂ ਲੋਕਾਂ ਤੱਕ ਜਾਊਗਾ। ਤੇ ਇਹ ਗੱਲ ਬੜੀ ਛੇਤੀ ਕੌਮਾਂਤਰੀ ਪੱਧਰ ਤੇ ਵੇਖੋ ਤੁਸੀਂ ਅੱਜ ਕੈਨੇਡਾ 'ਚ, ਹੋਰ ਮੁਲਕਾਂ 'ਚ ਪਾਰਕਾਂ ਦੇ ਨਾਮ, ਸਕੂਲਾਂ ਦੇ ਨਾਮ ਭਾਈ ਖਾਲੜਾ ਦੇ, ਠੀਕ ਹੈ ਨਾ? ਵੀ ਜਿਵੇਂ ਦੁਨੀਆ ਦੇ ਵਿੱਚ ਕਿਤੇ ਮਦਰ ਟਰੇਸਾ ਮਸ਼ਹੂਰ ਹੋਈ ਆ, ਨੈਲਸਨ ਮੰਡੇਲਾ ਮਸ਼ਹੂਰ ਹੋਇਆ ਆ, ਤਾਂ ਉਵੇਂ ਹੀ ਭਾਈ ਖਾਲੜਾ ਦੀ ਸ਼ਖਸੀਅਤ ਆ, ਜਿੰਨੇ ਹਜੇ ਉਹਨਾਂ ਦੀ ਸ਼ਹਾਦਤ ਨੇ ਦੂਣ ਸਵਾਇਆ ਹੋਣਾ ਆਉਣ ਵਾਲੇ ਦਿਨਾਂ ਦੇ ਵਿੱਚ।